ਸੱਚੇ ਪਾਸ਼ਾ ਜਾ ਰਹੇ ਹੈ ਮਰਿੰਡੇ ਕੋ ਬਸ ਦੇਚ ਬਚਪਨ ਦੇ ਵਿੱਚ ਮਾळा ਮਹਾਰਾਜ ਪਾਕੇ ਰੱਖਦੇ ਸੀ ਛੋਟੀ ਜਿਹੀ ਖੁਣੀ ਰੱਖਦੇ ਸੀ ਹੰਦਾਲੀ ਸਾਹਲੇ ਮਹਾਰਾਜ ਜੀ ਤਾਂ ਕਦੇ ਦੋ ਕਈ ਤਿੰਨ ਨਾਲ ਸੰ ਬੱਚੇ ਨਾਲ ਉਹ ਬਸ ਚੜਾ ਲੈਣੇ ਤਾਂ ਉਥੇ ਕਿ ਨਿਰਪੈ ਰੋਡ 'ਤੇ ਜਿਹੜੇ ਡਰਾਈਵਰ ਸੀ ਉਹਨਾਂ ਨੇ ਬਸ ਚੋਂ ਕਿਨਾਂ ਕੰਡਕਟਰ ਨੇ ਮਹਾਰਾ ਨੂੰ ਧਾਰ ਦਿੱਤਾ ਬਸ ਹੋ ਗਈ ਬੰਦ ਤਾਂ ਬੜੀ ਜੋਰ ਲਈ ਬਸ ਚੜਨਾ ਹੋਇਆ ਉਹ ਡਰਾਈਵਰ ਨੇ ਕਨੈਕਟਰ ਨੂੰ ਪਤਾ ਕੀ ਕਿਹਾ ਕਹਿੰਦੇ ਆ ਕੇ ਚਲਾ ਲਿਆ ਆਪਣੀ ਮਾਨੂਨ ਕਹਿੰਦੇ ਜਿਹੜਾ ਨੂੰ ਤਾਰ ਰਿਹਾ ਕੋਈ ਮਹਾਪੁਰਖ ਆ ਉਹ ਡਾਕਟਰ ਗਿਆ ਅੱਗੇ ਮਹਾਰਾਜ ਅੱਗੇ ਉਹਲੇ ਤਾਂ ਕਨੈਕਟਰ ਦੀ ਕਹ ਜੁਰਤ ਸੀ ਕਿਨ ਲੋਕ ਦੇ ਮਾਲਕ ਨੂੰ ਫੜ ਲੈਂਦਾ ਤੇ ਡਰਾਈਵਰ ਉੱਤਰਿਆ ਕੀ ਕੀਤੀ ਮਹਾਰਾਜ ਬੇਨਤੀ ਐ ਵਾਪਸ ਜਾ ਕੇ ਉਹਨੇ ਗੋਦੀ ਚੱਕਿਆ ਅੱਗੇ ਤੁਹਾਨੂੰ ਪਤਾ ਬੱਸਾਂ ਦੇ ਵਿੱਚ ਅੰਦਰ ਬਰਨਰਟ ਇੰਜਨ ਹੁੰਦਾ ਸੀ ਉਹਨੇ ਉੱਥੇ ਆਪਣਾ ਜਿਹੜਾ ਡਰਾਈਵਰ ਕੋਲ ਟੱਪੀ ਵਾਲਾ ਪਰਣਾ ਸੀ ਉਹ ਬਿਠਾਇਆ ਮਾਰਨੂ ਕੋਲ ਬਿਠਾ ਕੇ ਗੱਡੀ ਜਦ ਸਟਾਰਟ